ਜੀ, ਮੈਂ ਪ੍ਰਵੀਨ ਡੰਗ, ਅਧਿਅਕਸ਼ ਸ਼੍ਰੀ ਹਿੰਦੂ ਨਿਆਂ ਪੀਠ ਪੰਜਾਬ। ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਬੜਾ ਜਘੰਨਿਆ ਹੱਤਿਆਕਾਂਡ ਹੋਇਆ। ਇੱਕ ਮਾਸੂਮ ਬਾਲਕ ਦੇ ਨਾਲ ਬਹੁਤ ਗੰਭੀਰ ਅਪਰਾਧ ਹੋਇਆ, ਉਹਦਾ ਮਰਡਰ ਹੋਇਆ। ਇਸ ਘਟਨਾ ਦੀ ਜਿੰਨੀ ਨਿਖੇਧੀ ਕੀਤੀ ਜਾਵੇ, ਨਿੰਦਾ ਕੀਤੀ ਜਾਵੇ, ਥੋੜ੍ਹੀ ਆ। ਜਿਹੜਾ ਉਹਦਾ ਕਾਤਲ ਹੈ, ਦੋਸ਼ੀ ਹੈ, ਉਹਨੂੰ ਤੁਰੰਤ ਫਾਸਟ ਟਰੈਕ ਅਦਾਲਤ ਦੇ ਵਿੱਚ ਫਾਂਸੀ ਦੇ ਫੰਦੇ ਤੱਕ ਲੈ ਕੇ ਜਾਣਾ ਚਾਹੀਦਾ। ਇਹ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਯਕੀਨੀ ਬਣਾਉਣਾ ਚਾਹੀਦਾ। ਦੂਸਰੀ ਗੱਲ, ਉਸ ਘਟਨਾ ਦੀ ਆੜ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਇੱਕ ਨਫ਼ਰਤੀ ਅਭਿਆਨ ਚਲਾਇਆ ਜਾ ਰਿਹਾ ਸਾਡੇ ਉੱਤਰ ਪ੍ਰਦੇਸ਼ ਔਰ ਬਿਹਾਰ ਤੋਂ ਆਏ ਸਾਡੇ ਭਰਾਵਾਂ ਦੇ ਪ੍ਰਤੀ, ਉਹ ਬਹੁਤ ਗਲਤ ਹੈ। ਇਸ ਵਿਸ਼ੇ ਤੇ ਵੀ ਸਰਕਾਰ ਨੂੰ ਸਖਤ ਸਟੈਪ ਚੱਕਦੇ ਹੋਏ ਸਾਡੇ ਉਹਨਾਂ ਲੋਕਾਂ ਦੀ ਮਾਨਵ ਅਧਿਕਾਰਾਂ ਦੀ ਰੱਖਿਆ ਕਰਨੀ ਚਾਹੀਦੀ ਹੈ, ਜਿਨ੍ਹਾਂ ਨੂੰ ਇਸ ਨਫ਼ਰਤੀ ਅਭਿਆਨ ਦੇ ਤਹਿਤ ਇੱਥੋਂ ਵਿਸਥਾਪਿਤ ਕੀਤਾ ਜਾ ਰਿਹਾ। ਅਗਰ ਤਕੜੀ ਦੇ ਉੱਤੇ ਬਰਾਬਰ ਤੋਲਣਾ, ਤਾਂ ਅਮਰੀਕਾ ਦੇ ਵਿੱਚ ਇੱਕ ਐਕਸੀਡੈਂਟ ਹੋਇਆ, ਜੇ ਉਸੇ ਚੀਜ਼ ਨੂੰ ਲੈ ਕੇ ਅਮਰੀਕਾ ਵਾਲੇ ਵੀ ਸਾਡੇ ਲੋਕਾਂ ਦੇ ਪ੍ਰਤੀ ਐਦਾਂ ਦਾ ਨਫ਼ਰਤੀ ਅਭਿਆਨ ਚਲਾ ਦੇਣ, ਫਿਰ ਤੁਸੀਂ ਭਾਰਤ ਸਰਕਾਰ ਨੂੰ ਕੋਸਣਾ। ਮੈਂ ਕਿਸੇ ਰਿਲੀਜਨ ਦਾ ਨਾਮ ਨਹੀਂ ਲੈ ਰਿਹਾ, ਕਿਸੇ ਵਿਅਕਤੀ ਦਾ ਨਹੀਂ ਲੈ ਰਿਹਾ, ਪਰ ਇਹ ਜਿਹੜਾ ਅਭਿਆਨ ਚੱਲ ਰਿਹਾ, ਕਿਤੇ ਨਾ ਕਿਤੇ ਬਹੁਤ ਵਿਚਾਰਨ ਦੀ, ਸੋਚਣ ਦੀ ਲੋੜ ਹੈ। ਤੇ ਮੈਂ ਸਾਰੇ ਆਪਣੇ ਰਾਸ਼ਟਰਵਾਦੀ ਸੰਗਠਨਾਂ ਨੂੰ ਅਪੀਲ ਕਰਦਾ, ਇਸ ਨਫ਼ਰਤੀ ਅਭਿਆਨ ਦਾ ਵਿਰੋਧ ਕਰੋ। ਪੰਜਾਬ ਦੇ ਉੱਤੇ ਅਜਿਹੀ ਨਫ਼ਰਤ ਦਾ ਕੋਈ ਸਥਾਨ ਨਹੀਂ ਹੈ। ਸਾਡੇ ਬਹੁਤ ਪੰਜਾਬੀ ਤਰਾਈ ਦੇ ਖੇਤਰ 'ਚ ਰਹਿੰਦੇ ਨੇ, ਉੱਤਰ ਪ੍ਰਦੇਸ਼ ਰਹਿੰਦੇ ਨੇ, ਬਿਹਾਰ 'ਚ ਰਹਿੰਦੇ ਨੇ, ਦੇਸ਼ ਦੇ ਹੋਰ ਬਾਕੀ ਹਿੱਸਿਆਂ 'ਚ ਰਹਿੰਦੇ ਨੇ। ਅਗਰ ਉੱਥੇ ਇੱਕ ਵਿਅਕਤੀ ਕੋਈ ਗਲਤੀ ਕਰ ਦੇਵੇ, ਉਸ ਇੱਕ ਵਿਅਕਤੀ ਦੀ ਆੜ ਦੇ ਵਿੱਚ ਪੂਰੇ ਸਮਾਜ ਨੂੰ ਨਿਸ਼ਾਨਾ ਬਣਾਉਣਾ ਜੇ ਉੱਥੇ ਗਲਤ ਹੈ ਤਾਂ ਇੱਥੇ ਵੀ ਗਲਤ ਹੈ। ਮੈਂ ਡਟ ਕੇ ਇਸ ਨਫ਼ਰਤੀ ਅਭਿਆਨ ਦੀ ਨਿੰਦਾ ਕਰਦਾ ਔਰ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਬੇਨਤੀ ਕਰਦਾ, ਇਹੋ ਜਿਹੇ ਨਫ਼ਰਤ ਅਭਿਆਨ ਚਲਾਉਣ ਵਾਲੇ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੈ ਹਿੰਦ, ਜੈ ਭਾਰਤ। ਨਮਸਕਾਰ ਜੀ, ਮੈਂ ਪ੍ਰਵੀਨ।